ਹੋ ਮਾਣੇ ਜੰਮਿਆ ਪੁੱਤ ਸੀ ਸੂਰਮਾ, ਉਹਦਾ ਸ਼ੁਭ ਰੱਖਿਆ ਸੀ ਨਾਮ। ਓ ਮਾਣੇ ਜੰਮਿਆ ਪੁੱਤ ਸੀ ਸੂਰਮਾ, ਉਹਦਾ ਸ਼ੁਭ ਰੱਖਿਆ ਸੀ ਨਾਮ। ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ। ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾ ਗਿਆ, ਗਾ ਗਿਆ, ਹੋ ਲਾਤੇ ਖੂੰਜੇ ਵੱਡੇ ਸਟਾਰ ਹੋ।
ਵੀਡੀਓ ਤਾਂ ਕਾਫੀ ਮਤਲਬ ਉਹ ਵਾਇਰਲ ਹੋਈ ਸੀ ਤੇ ਮਿਹਨਤ ਮਜ਼ਦੂਰੀ ਤਾਂ ਹੁਣ ਹਰ ਕੋਈ ਕਰਦਾ ਹੈ ਤੇ ਅਸੀਂ ਵੀ ਕਰ ਰਹੇ ਸੀਗੇ ਤੇ ਉਹ ਅਚਾਨਕ 'ਚ ਹੀ ਆ ਗਏ ਤੇ ਉਹਨਾਂ ਨੇ ਇਸ ਤਰ੍ਹਾਂ ਕਰ ਲਿਆ, ਸਾਡੀ ਵੀਡੀਓ ਬਣਾ ਲਈ ਤੇ ਉਹ ਵਾਇਰਲ ਹੋ ਗਈ। ਤੇ ਗਾਇਕੀ ਦਾ ਸ਼ੌਂਕ ਤਾਂ ਮਤਲਬ ਇਸ ਤਰ੍ਹਾਂ ਕਾਫੀ ਸਮੇਂ ਤੋਂ ਸੀਗਾ ਸਾਨੂੰ ਤੇ ਹੁਣ ਉਸੇ ਲਾਈਨ ਨੂੰ ਲੈ ਕੇ ਅੱਗੇ ਵਧ ਰਹੇ ਹਾਂ।
ਗਾਉਣ ਵਾਲਾ ਗਾਉਂਦਾ ਕਾਫੀਏ ਨੂੰ ਭੁੱਲ ਜੇ, ਮਾਪੇ ਆਪੇ ਕਰਨ ਧੀਆਂ ਦਾ ਮੁੱਲ ਜੇ। ਬੰਦਾ ਜੇ ਬੇਦੋਸ਼ ਕਤਲ 'ਚ ਫਸ ਜੇ, ਸੱਥ 'ਚ ਸ਼ਰੀਕਾਂ ਵਿੱਚ ਪੱਗ ਲੱਥ ਜੇ। ਲੱਗ ਜਾਵੇ ਦਾਗ ਜਿਹਦੇ ਖਾਨਦਾਨ ਤੇ, ਲੱਗ ਜਾਵੇ ਦਾਗ ਜਿਹਦੇ ਖਾਨਦਾਨ ਤੇ, ਇਹ ਤੋਂ ਕਿਹੜੀ ਮਾੜੀ ਗੱਲ ਹੈ ਜਹਾਨ ਤੇ, ਇਹ ਤੋਂ ਕਿਹੜੀ ਮਾੜੀ ਗੱਲ ਹੈ ਜਹਾਨ ਤੇ, ਇਹ ਤੋਂ ਕਿਹੜੀ ਮਾੜੀ ਗੱਲ ਹੈ ਜਹਾਨ ਤੇ।
ਜੀ, ਮੇਰੇ ਪਰਿਵਾਰ ਦੇ ਵਿੱਚ ਮੈਨੂੰ ਮੇਰੇ ਮੰਮੀ ਪਾਪਾ ਦਾ ਪੂਰਾ ਸਪੋਰਟ ਹੈ, ਖਾਸ ਕਰ ਪਾਪਾ ਦਾ, ਕਿਉਂਕਿ ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੀ ਹਾਂ ਉਹ ਕਾਫੀ ਜ਼ਿਆਦਾ ਸਟਰਗਲ ਕਰ ਰਹੇ ਨੇ, ਮਿਹਨਤ ਕਰ ਰਹੇ ਨੇ ਮੇਰੇ ਕਰਕੇ, ਕਿ ਕਈਆਂ ਲੋਕਾਂ ਨੂੰ ਮਿਲਦੇ ਨੇ, ਗੱਲਬਾਤ ਕਰਦੇ ਨੇ ਜਾਂ ਫਿਰ ਪ੍ਰੋਗਰਾਮਾਂ ਦੀ ਗੱਲ ਕਰਦੇ ਨੇ।
ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵੇ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। Ajit WebTV ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਦੋਸਤੋ, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਦੋਸਤੋ, ਆਪਾਂ ਪਿਛਲੇ ਦਿਨੀ Social Media ਤੇ ਇੱਕ ਵੀਡੀਓ ਦੇਖੀ ਸੀ, ਇੱਕ ਲੜਕੀ ਜੋ ਕਿ ਝੋਨੇ ਦੀ ਪਨੀਰੀ ਪੱਟ ਰਹੀ ਸੀ, ਝੋਨਾ ਲਗਾ ਰਹੀ ਸੀ ਤੇ ਉਹਦੇ ਜਿਹੜੇ Song Social Media ਤੇ ਕਾਫੀ ਵਾਇਰਲ ਹੋਏ ਸੀ। ਉਹੀ ਲੜਕੀ ਦਮਨਜੀਤ ਸਾਡੇ ਨਾਲ ਆ। ਉਹਨਾਂ ਦੇ ਅੱਜ ਜੀਵਨ ਬਾਰੇ ਗੱਲਬਾਤ ਕਰਦੇ ਹਾਂ ਕਿ ਕਿਉਂਕਿ ਗਰੀਬ ਪਰਿਵਾਰ ਦੀ ਲੜਕੀ ਆ ਜਿਸ ਨੇ ਮਿਹਨਤ ਕੀਤੀ ਤੇ ਅੱਜ ਉਹ ਬੁਲੰਦੀਆਂ ਨੂੰ ਛੂਹ ਰਹੀ ਹੈ। ਚੰਗੇ ਜਿਹੜੇ Punjab ਦੇ ਨਾਮੀ ਗਾਇਕ ਨੇ ਉਹਨਾਂ ਦੀ ਕਤਾਰ ਦੇ ਵਿੱਚ ਖੜੀ ਨਜ਼ਰ ਆ ਰਹੀ ਆ। ਸਾਡੇ ਨਾਲ ਆ Ramanjit Kaur. ਰਮਨਜੀਤ, ਤੁਹਾਡਾ Ajit WebTV ਤੇ ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਮਨ, ਮੈਂ ਸਭ ਤੋਂ ਪਹਿਲਾ ਸਵਾਲ ਇਹੀ ਕਰਾਂਗਾ ਕਿ ਕਿਸ ਤਰ੍ਹਾਂ ਤੁਸੀਂ ਸੋਚਿਆ ਕਿ ਗਾਇਕੀ ਵਾਲੇ, ਕਿਉਂਕਿ ਜੇ ਤੁਹਾਡੇ ਪਰਿਵਾਰ ਦੀ ਬੈਕਗ੍ਰਾਉਂਡ ਦੇਖੀਏ ਤਾਂ ਮਿਹਨਤ ਮਜ਼ਦੂਰੀ ਕਰਦੇ ਸੀ ਤੁਸੀਂ, ਖੇਤਾਂ ਦੇ ਵਿੱਚ ਜਾ ਕੇ ਜ਼ਿਮੀਂਦਾਰਾਂ ਦਾ ਝੋਨਾ ਲਗਾ ਰਹੇ ਸੀ ਤੇ ਗਾਣਾ ਤੁਹਾਡੀ ਜਿਹੜੀ Video Viral ਹੋਈ, ਕਿਸ ਤਰ੍ਹਾਂ ਇਸ ਪਾਸੇ ਵੱਲ ਧਿਆਨ ਆਇਆ?
ਜੀ, ਵੀਡੀਓ ਤਾਂ ਕਾਫੀ ਮਤਲਬ ਉਹ ਵਾਇਰਲ ਹੋਈ ਸੀ ਤੇ ਮਿਹਨਤ ਮਜ਼ਦੂਰੀ ਤਾਂ ਹੁਣ ਹਰ ਕੋਈ ਕਰਦਾ ਹੈ ਤੇ ਅਸੀਂ ਵੀ ਕਰ ਰਹੇ ਸੀਗੇ ਤੇ ਉਹ ਅਚਾਨਕ 'ਚ ਹੀ ਆ ਗਏ ਤੇ ਉਹਨਾਂ ਨੇ ਇਸ ਤਰ੍ਹਾਂ ਕਰ ਲਿਆ, ਸਾਡੀ ਵੀਡੀਓ ਬਣਾ ਲਈ ਤੇ ਉਹ ਵਾਇਰਲ ਹੋ ਗਈ।
ਤੇ ਗਾਇਕੀ ਦਾ ਸ਼ੌਂਕ ਤਾਂ ਮਤਲਬ ਇਸ ਤਰ੍ਹਾਂ ਕਾਫੀ ਸਮੇਂ ਤੋਂ ਸੀਗਾ ਸਾਨੂੰ, ਤੇ ਹੁਣ ਉਸੇ ਲਾਈਨ ਨੂੰ ਲੈ ਕੇ ਅੱਗੇ ਵਧ ਰਹੇ
ਮੈਂ ਸਭ ਤੋਂ ਪਹਿਲਾਂ ਚਾਹਾਂਗਾ ਤੁਸੀਂ ਆਪਣੇ ਮਨਪਸੰਦ ਦਾ ਕੋਈ ਜਿਹੜਾ Song ਆ, ਸਾਡੇ ਜਿਹੜੇ Ajit WebTV ਦੇਸ਼ ਵਿਦੇਸ਼ ਵਿੱਚ ਦਰਸ਼ਕ ਦੇਖ ਰਹੇ ਆ, ਤੁਸੀਂ ਉਹ Song ਪਹਿਲਾਂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰੋ।
ਹਾਂ। ਜੀ, ਮੈਂ Song ਸੁਣਾਉਂਦੀ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁਕਲ ਵਿੱਚ ਰੱਖੀਆਂ। ਗਿਣਵੇ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਹੋਇਆ ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਹੋ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਹੋ ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਬਹੁਤ ਖੂਬ। ਮੈਂ ਚਾਹਾਂਗਾ ਕਿ ਪਹਿਲੇ ਸਭ ਤੋਂ ਆਪਾਂ ਦਰਸ਼ਕਾਂ ਨੂੰ ਦੱਸੀਏ ਤੁਹਾਡੇ ਪਰਿਵਾਰ ਦੀ ਬੈਕਗ੍ਰਾਉਂਡ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਜੀ, ਮੇਰੇ ਪਰਿਵਾਰ ਦੇ ਵਿੱਚ ਮੇਰੇ ਮੰਮੀ ਪਾਪਾ ਤੇ ਦੋ ਛੋਟੇ ਬ੍ਰਦਰ ਨੇ, ਤੇ ਬ੍ਰਦਰ ਵੀ ਨਾਲ ਹੀ ਸਾਥ ਦਿੰਦੇ ਨੇ ਗਾਉਣ ਵਜਾਉਣ ਦੇ ਵਿੱਚ, ਹਾਰਮੋਨੀਅਮ ਤਬਲਾ ਪਲੇ ਕਰਦੇ ਨੇ, ਨਾਲ ਨਾਲ ਸਾਥ ਦਿੰਦੇ ਨੇ।
ਜੇ ਗੱਲ ਕਰੀਏ ਤਾਂ ਕਿਸੇ ਵੀ ਵਿਅਕਤੀ ਦੇ ਅੱਗੇ ਵਧਣ ਲਈ ਉਹਦੇ ਪਰਿਵਾਰ ਦਾ ਵੱਡਾ ਸਹਿਯੋਗ ਹੁੰਦਾ। ਸਭ ਤੋਂ ਵੱਧ ਸਹਿਯੋਗ ਤੁਹਾਨੂੰ ਕਿਹਦਾ ਮਿਲਦਾ ਪਰਿਵਾਰ ਵਿੱਚੋਂ?
ਜੀ, ਮੇਰੇ ਪਰਿਵਾਰ ਦੇ ਵਿੱਚ ਮੈਨੂੰ ਮੇਰੇ ਮੰਮੀ ਪਾਪਾ ਦਾ ਪੂਰਾ ਸਪੋਰਟ ਹੈ, ਖਾਸ ਕਰ ਪਾਪਾ ਦਾ, ਕਿਉਂਕਿ ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੀ ਹਾਂ ਉਹ ਕਾਫੀ ਜ਼ਿਆਦਾ ਸਟਰਗਲ ਕਰ ਰਹੇ ਨੇ, ਮਿਹਨਤ ਕਰ ਰਹੇ ਨੇ ਮੇਰੇ ਕਰਕੇ, ਕਿ ਕਈਆਂ ਲੋਕਾਂ ਨੂੰ ਮਿਲਦੇ ਨੇ, ਗੱਲਬਾਤ ਕਰਦੇ ਨੇ ਜਾਂ ਫਿਰ ਪ੍ਰੋਗਰਾਮਾਂ ਦੀ ਗੱਲ ਕਰਦੇ ਨੇ। ਹਾਂਜੀ।
ਫਿਊਚਰ ਵਿੱਚ ਕਿਹੜੇ ਪਲਾਨ ਰੱਖੇ, ਕਿਹੜੇ ਮਨ ਵਿੱਚ ਸੁਪਨੇ ਸਜੋਏ ਆ? ਕਿਉਂਕਿ ਦੇਖਦੇ ਆ ਕਿ ਨਾਮੀ ਕਲਾਕਾਰ ਜਿਵੇਂ ਤੁਹਾਡੀ ਯੰਗ ਏਜ ਆ, ਅੱਗੇ ਕੀ ਪਲਾਨ ਹੈ ਤੁਹਾਡਾ?
ਜੀ, ਪਲਾਨਿੰਗ ਤਾਂ ਇਹੀ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਸਾਡਾ ਵੀ ਵੱਖਰਾ ਨਾਮ ਹੋਵੇ, ਵੱਖਰੀ ਪਛਾਣ ਹੋਵੇ। ਤਾਂ ਹੁਣ ਜਿਵੇਂ ਕਿ ਕੁਝ ਲਾਈਵ ਸ਼ੋਜ਼ ਅਸੀਂ ਲਗਾਏ ਨੇ ਤੇ ਕੁਝ ਜਿਵੇਂ ਕਿ ਹੁਣ ਮੇਲੇ ਆਉਣ ਵਾਲੇ ਆ, ਤੇ ਇਹੀ ਲੋਕਾਂ ਤੋਂ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨ, ਸਾਨੂੰ ਉੱਥੇ ਮੌਕੇ ਮਿਲਣ ਤਾਂ ਕਿ ਅਸੀਂ ਵੀ ਆਪਣੀ ਗਾਇਕੀ ਦਿਖਾ ਸਕੀਏ।
ਲਾਈਵ ਸ਼ੋਅ ਦੀ ਗੱਲ ਕੀਤੀ, ਕਿੰਨੇ ਕੁ ਲਾਈਵ ਸ਼ੋਅ ਮਿਲੇ? ਪਹਿਲਾ ਲਾਈਵ ਸ਼ੋਅ ਤੁਹਾਡਾ ਕਿੱਥੇ ਰਿਹਾ?
ਜੀ, ਪਹਿਲਾ ਲਾਈਵ ਸ਼ੋਅ ਤਾਂ ਮੇਰੇ ਖਿਆਲ ਨਾਲ ਰੋਖੇ ਸੀਗਾ ਸਾਡਾ, ਤੇ ਉਹ ਲਾਈਵ ਸ਼ੋਅ ਤਾਂ ਕਾਫੀ ਵਧੀਆ ਗਿਆ। ਉਸ ਤੋਂ ਬਾਅਦ ਵਿੱਚ ਵੀ ਇੱਕ ਦੋ ਪ੍ਰੋਗਰਾਮ ਹੋਰ ਮਿਲੇ ਸੀਗੇ ਸਾਨੂੰ।
ਲਾਈਵ ਸ਼ੋਅ ਦੀ ਗੱਲ ਕਰੀ ਜਾਏ ਆਪਾਂ, ਪਹਿਲੇ ਲਾਈਵ ਸ਼ੋਅ ਦੇ ਵਿੱਚ ਕਾਫੀ ਡਰ ਵੀ ਹੁੰਦਾ, ਨਰਵਸ ਵੀ ਹੋ ਜਾਂਦਾ, ਕਿਉਂਕਿ ਅੱਗੇ ਆਡੀਅੰਸ ਕਾਫੀ ਬੈਠੇ, ਸਰੋਤੇ ਕਾਫੀ ਬੈਠੇ ਹੁੰਦੇ ਆ। ਕਿਵੇਂ ਦਾ ਮਹਿਸੂਸ ਹੋਇਆ ਉਸ ਟਾਈਮ?
ਜੀ, ਕਾਫੀ ਜ਼ਿਆਦਾ ਘਬਰਾਹਟ ਹੋਈ ਸੀਗੀ, ਕਾਫੀ ਜ਼ਿਆਦਾ ਡਰ ਵੀ ਲੱਗਿਆ ਸੀਗਾ, ਕਿਉਂਕਿ ਪਹਿਲਾ ਲਾਈਵ ਸ਼ੋਅ ਸੀਗਾ ਤੇ ਕੁਛ ਕੌਨਫੀਡੈਂਸ ਤਾਂ ਆਡੀਅੰਸ ਨੂੰ ਦੇਖ ਕੇ ਲੋ ਹੋ ਗਿਆ ਸੀਗਾ ਕਿ ਜੇਕਰ ਨਾ ਵਧੀਆ ਗਾਇਆ ਗਿਆ ਜਾਂ ਫਿਰ ਸੁਰ ਉੱਤੇ ਥੱਲੇ ਹੋ ਗਿਆ, ਤਾਲ ਇੱਧਰ ਉੱਧਰ ਹੋ ਗਈ ਤਾਂ ਕੀ ਬਣੇਗਾ। ਪਰ ਫਿਰ ਵੀ ਚਲੋ ਬਹੁਤ ਵਧੀਆ ਗਿਆ, ਕਾਫੀ ਪਸੰਦ ਕੀਤਾ ਉਹਨਾਂ ਨੇ।
ਅੱਜ ਵੀ ਮਿਹਨਤ ਮਜ਼ਦੂਰੀ ਕਰਦੇ ਜੋ, ਰਿਆਜ਼ ਕਿੰਨਾ ਕੁ ਹੁੰਦਾ, ਕਿੰਨਾ ਕੁ ਪਰਿਵਾਰ ਵੱਲੋਂ ਸਪੋਰਟ ਮਿਲਦੀ ਰਿਆਜ਼ ਸਮੇਂ? ਨਹੀਂ ਤਾਂ ਕਈ ਵਾਰੀ ਕਈ ਘਰ ਦੇ ਕਹਿ ਦਿੰਦੇ, ਯਾਰ ਤੂੰ ਕੀ ਕੰਨ ਖਾਦੇ ਸਾਡੇ, ਤੁਹਾਨੂੰ ਕਿਵੇਂ ਦੀ ਸਪੋਰਟ ਮਿਲਦੀ?
ਜੀ ਨਹੀਂ, ਘਰ ਵਾਲੇ ਇਸ ਤਰ੍ਹਾਂ ਤਾਂ ਨਹੀਂ ਕਹਿੰਦੇ। ਉਹ ਕਹਿੰਦੇ ਆ ਕਿ ਬਹੁਤ ਜ਼ਿਆਦਾ ਵਧੀਆ ਹੈ ਤੇ ਨਾਲ ਉਹ ਵੀ ਸਾਡਾ ਰਿਆਜ਼ ਕਰਵਾਉਂਦੇ ਨੇ, ਕਾਫੀ ਜ਼ਿਆਦਾ ਸਾਨੂੰ ਕਰਦੇ ਨੇ, ਜਾਂ ਫਿਰ ਸਵੇਰੇ ਸ਼ਾਮੀ ਇਸ ਤਰ੍ਹਾਂ ਸਾਨੂੰ ਹਮੇਸ਼ਾ ਉਹ ਕਰਦੇ ਰਹਿੰਦੇ ਨੇ ਕਿ ਤੁਸੀਂ ਰਿਆਜ਼ ਨਹੀਂ ਕੀਤਾ ਜਾਂ ਅੱਜ ਹੁਣ ਥੋੜ੍ਹਾ ਵੱਧ ਕਰ ਲਓ, ਇਹਦਾ ਵੀ ਕਰ ਲਓ, ਉਹਦਾ ਵੀ ਕਰ ਲਓ। ਹਾਂਜੀ।
ਤੁਸੀਂ ਨਵੇਂ ਗੀਤ ਵੀ ਸਰੋਤਿਆਂ ਦੀ ਕਚਹਿਰੀ 'ਚ ਲੈ ਕੇ ਆ ਰਹੇ ਹੋ, ਤੁਹਾਡੇ ਗੀਤਾਂ ਦੇ ਰਚੇਤਾ ਕਿਹੜੇ ਗੀਤਕਾਰ ਨੇ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਜਾਣਨਾ ਪਊ।
ਜੀ, ਸਾਡੇ ਵੱਡੇ ਭਾਜੀ ਭੱਟੀ ਭੜੀਵਾਲ ਜੀ ਕਾਫੀ ਨਾਮਵਰ ਕਲਾਕਾਰ ਉਹਨਾਂ ਨੇ ਪੇਸ਼ ਕੀਤੇ ਨੇ, ਕਾਫੀ ਇੰਡਸਟਰੀ ਨੂੰ ਕਾਫੀ ਜ਼ਿਆਦਾ ਵਧੀਆ ਸਿੰਗਰਸ ਦਿੱਤੇ ਨੇ, ਜਿਵੇਂ ਕਿ ਦੁਰਗਾ ਰੰਗੀਲਾ ਜੀ ਜਾਂ ਫਿਰ ਬੂਟਾ ਮੁਹੰਮਦ ਜੀ, ਬਿੱਲ ਸਿੰਘ ਜੀ, ਇਹਨਾਂ ਨੂੰ ਕਾਫੀ ਜ਼ਿਆਦਾ ਉਹਨਾਂ ਨੇ Songs ਦਿੱਤੇ ਨੇ, ਕਾਫੀ ਵਧੀਆ ਸਿੰਗਰਸ ਨੇ ਇਹ। ਤੇ ਸਾਨੂੰ ਭਾਜੀ ਦਾ ਕਾਲ ਆਇਆ ਸੀਗਾ ਕਿ ਗੁੜੀਆ ਦੀ ਵੋਇਸ ਬਹੁਤ ਵਧੀਆ ਹੈ ਤੇ ਮੈਂ ਇਹਨੂੰ ਪ੍ਰਮੋਟ ਕਰਨਾ ਚਾਹੁੰਦਾ ਵਾਂ। ਉਹਨਾਂ ਨੇ ਸਾਨੂੰ ਕਾਫੀ Songs ਦਿੱਤੇ ਨੇ, ਕਾਫੀ ਕਰਵਾਏ ਨੇ ਤੇ ਦੋ Song ਤਾਂ ਬਹੁਤ ਛੇਤੀ ਆਉਣ ਵੀ ਵਾਲੇ ਨੇ, ਰਿਲੀਜ਼ ਹੋਣ ਵਾਲੇ ਨੇ।
ਭੱਟੀ ਭੜੀਵਾਲਾਂ ਦੀ ਗੱਲ ਕਰ ਰਹੇ ਹਾਂ ਆਪਾਂ, ਕੋਈ ਉਹਨਾਂ ਦਾ ਤੁਹਾਡਾ ਜਿਹੜਾ ਲਿਖਿਆ ਹੋਇਆ ਗੀਤ ਜੋ ਤੁਹਾਡਾ ਫੇਵਰੇਟ ਹੋਵੇ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਜੀ, ਉਹਨਾਂ ਦੇ ਤਾਂ ਸਾਰੇ Song ਬਹੁਤ ਜ਼ਿਆਦਾ ਵਧੀਆ ਨੇ, ਕਾਫੀ ਵਧੀਆ ਰਾਈਟਰ ਨੇ, ਪਰ ਮੈਂ ਤੁਹਾਨੂੰ ਦੁਰਗਾ ਰੰਗੀਲਾ ਜੀ ਦਾ ਇੱਕ Song ਸੁਣਾਵਾਂਗੀ। ਲਿਖ ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ, ਹੋਇਆ ਕੀ ਏ ਤੈਨੂੰ ਤੇਰੀ ਮਾਰੀ ਗਈ ਮੱਤ ਨੀ।
ਹੋ ਲਿਖ ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ, ਹੋਇਆ ਕੀ ਏ ਤੈਨੂੰ ਤੇਰੀ ਮਾਰੀ ਗਈ ਮੱਤ ਨੀ। ਮੋੜ ਕੇ ਪਛਾੜੀ ਪੈਰ ਇਸ਼ਕੇ ਦੇ ਰਾਹ ਚੋਂ, ਮੋੜ ਕੇ ਪਛਾੜੀ ਪੈਰ ਇਸ਼ਕੇ ਦੇ ਰਾਹ ਚੋਂ, ਗਾਨਾ ਵੀਣੀ ਤੋਂ ਮੁਹੱਬਤਾਂ ਦਾ ਝੱਟ ਖੋਲਤਾ। ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ, ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ, ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ।
ਦੁਰਗਾ ਰੰਗੀਲਾ ਹੋਣ ਤੋਂ ਬਾਅਦ ਗੱਲ ਕੀਤੀ ਜਾਵੇ Sidhu Moose Wala ਦੀ, ਬਹੁਤ ਦੇਸ਼ ਵਿਦੇਸ਼ ਵਿੱਚ ਨਾਮਨਾ ਖੱਟਿਆ। ਅੱਜ ਵੀ ਨੌਜਵਾਨ ਪੀੜ੍ਹੀ, ਹਰ ਵਰਗ ਦੇ ਲੋਕ ਉਹਨਾਂ ਨੂੰ ਸੁਣਦੇ ਆ। ਤੁਹਾਡੇ ਕਿਵੇਂ ਦਾ ਲੱਗਦਾ ਸੀ ਸਿੱਧੂ ਬਈ?
ਜੀ, ਸਿੱਧੂ ਬਾਈ ਦੇ ਕਾਫੀ Songs ਮੈਨੂੰ ਕਾਫੀ ਜ਼ਿਆਦਾ ਪਸੰਦ ਨੇ ਤੇ ਉਹ ਗੱਲ ਕੀਤੀ ਜਾਵੇ ਕਿ ਉਹ ਕਿਸ ਤਰ੍ਹਾਂ ਦੇ ਇਨਸਾਨ ਸੀ, ਤੇ ਮੈਨੂੰ ਉਹ ਇੱਕ ਰਾਈਟਰ ਦੇ ਤੌਰ 'ਤੇ ਕਾਫੀ ਜ਼ਿਆਦਾ ਵਧੀਆ ਲੱਗਦੇ ਨੇ। ਉਹਨਾਂ ਦੀ ਕਲਮ ਮੈਨੂੰ ਬਹੁਤ ਪਸੰਦ ਹੈ। Songs ਵੀ ਉਹਨਾਂ ਦੇ ਕਾਫੀ ਜ਼ਿਆਦਾ ਵਧੀਆ ਨੇ, ਕਾਫੀ ਵਧੀਆ ਗਾਉਂਦੇ ਵੀ ਸੀਗੇ ਤੇ ਜੋ ਵੀ ਉਹਨਾਂ ਦੀ ਲਾਈਫ ਟਾਈਮ ਦੇ ਵਿੱਚ ਜਿੰਨਾ ਸਮਾਂ ਰਿਹਾ ਵਾ, ਉਹਨਾਂ ਦੇ ਕਰੀਅਰ ਦਾ ਬਹੁਤ ਜ਼ਿਆਦਾ ਵਧੀਆ ਗਿਆ ਵਾ। ਕਾਫੀ ਭਾਜੀ ਉਹਨਾਂ ਦੀ ਫੈਨ ਫੋਲੋਇੰਗ ਆ ਤੇ ਅਸੀਂ ਵੀ ਭਾਜੀ ਨੂੰ ਟ੍ਰਿਬਿਊਟ ਦਿੱਤਾ ਸੀਗਾ। ਦੋ Song ਉਹਨਾਂ ਦੇ ਕੀਤੇ ਸੀਗੇ, ਇੱਕ ਭਾਜੀ ਦੀ ਵਾਰ ਤੇ ਇੱਕ ਹੋਰ Song ਕੀਤਾ ਸੀ।
ਦਰਸ਼ਕਾਂ ਨਾਲ ਸਾਂਝੇ ਕਰਿਓ।
ਜੀ, ਮੈਂ ਵਾਰ ਸੁਣਾਵਾਂਗੀ।
ਹੋ ਮਾਣੇ ਜੰਮਿਆ ਪੁੱਤ ਸੀ ਸੂਰਮਾ, ਉਹਦਾ ਸ਼ੁਭ ਰੱਖਿਆ ਸੀ ਨਾਮ। ਓ ਮਾਣੇ ਜੰਮਿਆ ਪੁੱਤ ਸੀ ਸੂਰਮਾ, ਉਹਦਾ ਸ਼ੁਭ ਰੱਖਿਆ ਸੀ ਨਾਮ। ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ। ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾ ਗਿਆ, ਗਾ ਗਿਆ, ਹੋਲਾ ਤੇ ਖੂੰਜੇ ਵੱਡੇ ਸਟਾਰ ਹੋ। ਉਹ ਜਦੋਂ ਮਾਰਦਾ ਪੱਟ ਤੇ ਥਾਪੀਆਂ, ਕਈ ਬੁੜਕ ਬੁੜਕ ਉੱਠ ਜਾਣ। ਉਹਨੂੰ ਦੱਬਣ ਨੂੰ ਜ਼ੋਰ ਲਗਾਵਦੇ ਕਈ ਬੁੱਢੇ ਕਈ ਜਵਾਨ। ਸਿੱਧੂ ਗਿਆ ਨਾ ਕਿਸੇ ਕੋਲੋਂ ਦੱਬਿਆ ਦੱਬਿਆ, ਉਹ 6 ਫੁੱਟ ਦਾ ਜੱਟ ਜਵਾਨ ਹੋ।
ਭਾਵੇਂ ਕਿ ਤੁਸੀਂ ਅਜੇ ਗਾਇਕੀ ਦੇ ਵਿੱਚ ਪੈਰ ਰੱਖਿਆ, ਨੌਜਵਾਨ ਗਾਇਕਾਂ ਤੋਂ ਬਹੁਤ ਪ੍ਰਭਾਵਿਤ ਹੁੰਦੇ ਆ। ਦੇਖਿਆ ਜਾਵੇ ਅੱਜ ਕੱਲ ਨਸ਼ਿਆਂ ਦਾ ਹੜ੍ਹ ਵਹਿ ਰਿਹਾ, ਤੁਸੀਂ ਆਪਣੇ ਨੌਜਵਾਨ ਭੈਣ ਭਰਾਵਾਂ ਨੂੰ ਕੀ ਅਪੀਲ ਕਰੋਗੇ ਲਾਸਟ ਵਿੱਚ?
ਜੀ, ਨਸ਼ੇ ਤਾਂ ਮਤਲਬ ਇੱਕ ਬਹੁਤ ਮਾੜੀ ਗੱਲ ਹੈ, ਤਾਂ ਬਹੁਤ ਮਾੜੀ ਲੱਤ ਵੀ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਭੱਟੀ ਭੜੀਵਾਲ ਜੀ ਦੋ Songs ਨੇ ਜਿਹੜੇ ਕਿ ਰਿਲੀਜ਼ ਹੋਣ ਵਾਲੇ ਆ ਤੇ ਕੁਝ Songs ਉਹ ਕਰਵਾ ਵੀ ਰਹੇ ਨੇ। ਉਹਨਾਂ ਵਿੱਚ ਇੱਕ ਇਸੇ ਨਸ਼ਿਆਂ ਬਾਰੇ ਹੀ Song ਹੈ। ਕਾਫੀ ਵਧੀਆ ਭਾਜੀ ਨੇ ਆਪਣੀ ਕਲਮ ਦੇ ਵਿੱਚ ਸਾਰੀ ਗੱਲਬਾਤ ਲਿਖੀ ਹੋਈ ਹੈ ਨਸ਼ਿਆਂ ਬਾਰੇ, ਤਾਂ ਜ਼ਿਆਦਾਤਰ ਮੈਂ ਕੋਈ ਗੱਲ ਹੋਰ ਨਹੀਂ ਕਰਨਾ ਚਾਹਾਂਗੀ, ਇਹੀ ਕਹਿਣਾ ਚਾਹਾਂਗੀ ਕਿ ਉਸ Song ਨੂੰ ਤੁਸੀਂ ਸੁਣੋ, ਤੁਹਾਨੂੰ ਬਹੁਤ ਵਧੀਆ ਲੱਗੇਗਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਨਸ਼ੇ ਸਾਡੀ ਜ਼ਿੰਦਗੀ ਨੂੰ ਕਿਸ ਤਰੀਕੇ ਦੇ ਨਾਲ ਬਰਬਾਦ ਕਰ ਰਹੇ ਨੇ।
ਮੈਂ ਚਾਹੂੰਗਾ ਦਰਸ਼ਕਾਂ ਨਾਲ ਦੋ ਲਾਈਨਾਂ ਸਾਂਝੀਆਂ ਕਰੋ ਇਸ ਦਾ।
ਜੀ, ਉਹ ਤਾਂ ਅਸੀਂ ਨਹੀਂ ਕਰ ਸਕਦੇ ਕਿਉਂਕਿ ਕੰਟਰੈਕਟ ਹੋਇਆ ਹੁੰਦਾ ਹੈ Songs ਦਾ, ਉਹ ਨਹੀਂ ਸੁਣਾ ਸਕਦੇ ਰਿਲੀਜ਼ ਹੋਣ ਤੋਂ ਪਹਿਲਾਂ।
ਹਾਂ, ਠੀਕ, ਧੰਨਵਾਦ। ਇਹ ਸਨ Ramanjit Kaur, ਜੋ ਕਿ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਵੱਲੋਂ ਥੋੜ੍ਹੇ ਸਮੇਂ ਦੇ ਵਿੱਚ ਹੀ ਗਾਇਕੀ ਦੀ ਸ਼ੁਰੂਆਤ ਕੀਤੀ ਤੇ ਸਖਤ ਮਿਹਨਤ ਕੀਤੀ ਜਾ ਰਹੀ ਹੈ ਤੇ ਹੁਣ ਉਹ ਸੰਗੀਤ ਦੀਆਂ ਪੌੜੀਆਂ ਨੂੰ ਆਸਤਾ ਆਸਤਾ ਚੜ੍ਹਦੇ ਜਾ ਰਹੇ ਆ। ਸੋ ਅਸੀਂ ਵੀ ਉਸ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਨੇ ਜੋ ਪੈਰ ਰੱਖਿਆ ਗਾਇਕੀ ਦੇ ਖੇਤਰ ਦੇ ਵਿੱਚ, ਉਹਨੂੰ ਹੋਰ ਸਫਲਤਾ ਮਿਲੇ। Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ, Ajnala.